ਵਾਲਮੀਕੀ ਜੋ ਕੱਲ੍ਹ ਦੀ ਕਾਲ 21 ਤਰੀਕ ਦੀ ਕੀਤੀ ਸੀ, ਉਹ ਅੱਜ ਪ੍ਰਸ਼ਾਸਨ ਦੇ ਨਾਲ ਮੀਟਿੰਗ ਕਰਕੇ ਉਹ ਵਾਪਸ ਲਈ ਗਈ ਆ ਕਿ 8 ਦਿਨਾਂ ਦਾ ਉਹਨਾਂ ਟਾਈਮ ਦਿੱਤਾ ਕਿ ਜਿਹੜੇ ਉੱਥੇ ਨਜਾਇਜ਼ ਕਬਜ਼ੇ ਹੋਏ ਸੀ, ਉਹ ਜਿਹੜੇ ਉਹ ਛਡਾਏ ਜਾਣਗੇ। ਉਹਦੇ ਨਾਲ ਨਾਲ ਨਿਸ਼ਾਨਦਾਰੀ ਜਿਹੜੀ ਤੀਰਥ ਦੀ, ਉਹਦਾ ਗਲਾਰਾ ਬਣਾਉਣਾ, ਚਾਰ ਚੁਫੇਰੇ ਜਿਹੜੀ ਸੜਕ ਆਉਂਦੀ ਆ, ਉਹ ਛਡਾਈ ਜਾਏਗੀ। 8 ਦਿਨਾਂ ਦਾ ਉਹਨਾਂ ਵਿਸ਼ਵਾਸ ਦਿੱਤਾ, ਨਹੀਂ ਤੇ 8 ਦਿਨਾਂ ਤੋਂ ਬਾਅਦ ਫੇਰ ਜਿਹੜਾ ਸੰਘਰਸ਼ ਜਿਹੜਾ ਉਹ ਚਾਲੂ ਹੋਏਗਾ। ਜੈ ਵਾਲਮੀਕੀ।
ਕੱਲ੍ਹ ਦਾ ਧਰਨਾ ਪ੍ਰਦਰਸ਼ਨ ਕਰਨਾ ਸੀ ਭੰਡਾਰੀ ਪੁਲ 'ਚ, ਕੈਂਸਲ ਕਰ ਦਿੱਤਾ।
ਉਹ ਕੈਂਸਲ ਕਰ ਦੇ।
ਕਿੰਨੇ ਦਿਨਾਂ ਵਾਸਤੇ ਕੀਤਾ?
8 ਦਿਨ ਵਾਸਤੇ।
ਮਹਾਰਾਜ ਜੀ, ਕਾਫੀ ਮੰਗਾਂ ਗਈਆਂ ਹਰ ਉਹਨਾਂ ਨੇ।
ਸਾਰੀਆਂ ਪੂਰੀਆਂ ਹੋਣਗੀਆਂ, ਸਾਰੀਆਂ ਹੋਣਗੀਆਂ। ਜ਼ਿਆਦਾ ਉਹ ਦੁਕਾਨਾਂ ਦਾ ਸੀ, ਦੁਕਾਨਾਂ ਜਿਹੜੀਆਂ ਨਜਾਇਜ਼ ਕਬਜ਼ੇ ਹੋਏ ਆ, ਉਹ ਨਵੇਂ ਇੱਕ ਬਿਊਟੀ ਪਾਰਲਰ ਦੀ ਦੁਕਾਨ ਕੋ।
ਆ ਰਹੀ ਹੈ ਸਾਡੀ ਫੋਟੋ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਡੀਸੀ ਦਫ਼ਤਰ ਮੀਟਿੰਗ ਪ੍ਰਸ਼ਾਸਨ ਨਾਲ ਹੋਈ ਹੈ, ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ, ਕੱਲ੍ਹ ਬੰਦ ਦੀ ਕਾਲ ਜਿਹੜੀ ਨਾ ਕਰੋ ਤੇ 2-4 ਦਿਨ, 5 ਦਿਨ ਦੇ ਵਿੱਚ ਹੀ ਮਸਲਾ ਹੱਲ ਕੀਤਾ ਜਾਵੇਗਾ। ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ, ਉਹਨਾਂ ਤੇ FIR ਦਰਜ ਹੋਵੇਗੀ। ਜਿਨ੍ਹਾਂ ਨੇ ਪ੍ਰਸ਼ਾਦ ਦੇ ਵਿੱਚ ਪਾਣੀ ਪਾਇਆ, ਉਹਨਾਂ ਤੇ FIR ਦਰਜ ਹੋਵੇਗੀ। ਤੇ ਵੀਰਵਾਰ ਨੂੰ 11 ਵਜੇ ਫਿਰ ਡੀਸੀ ਦਫ਼ਤਰ ਟਾਈਮ ਰੱਖਿਆ ਗਿਆ। ਲੇਕਿਨ ਅਸੀਂ ਤੇ ਇਹੀ ਕਹਿੰਦੇ ਕਿ ਸ਼ਾਂਤਮਈ ਢੰਗ ਦੇ ਨਾਲ ਇਹ ਕੰਮ ਨੂੰ ਚੱਲ ਜਾਵੇ। ਇਹਦੀ ਮਰਿਆਦਾ ਨੂੰ ਕਾਇਮ ਰੱਖਣ ਦੇ ਵਾਸਤੇ ਹਰ ਕੁਰਬਾਨੀ ਦੇਣ ਵਾਸਤੇ ਹਰ ਵਾਲਮੀਕੀ ਤਿਆਰ ਹੈ। ਕੱਲ੍ਹ ਦੀ ਮੀਟਿੰਗ ਕੈਂਸਲ ਹੈਗੀ ਆ ਤੇ ਇਸ ਤੋਂ ਬਾਅਦ ਫਿਰ ਬੁੱਧਵਾਰ ਜਾਂ ਵੀਰਵਾਰ ਨਿਰਣਾ ਕੀਤਾ ਜਾਵੇਗਾ। ਮੰਗ ਪੱਤਰ ਦੀ ਮੰਗਾਂ ਸਾਰੀਆਂ ਹੋਣਗੀਆਂ, ਸਭ ਠੀਕ ਹੋ ਜਾਣਗੀਆਂ।
ਵਾਲਮੀਕੀ, ਮੈਂ ਰਕੇਸ਼ ਨਾਥ, ਜਨਰਲ ਸੈਕਟਰੀ, ਧੂਨਾ ਸਾਹਿਬ ਟਰਸਟ, ਪਾਵਨ ਵਾਲਮੀਕੀ ਤੀਰਥ, ਜੋ ਕਿ ਸਾਡੇ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤ ਨਾਥ ਜੀ ਦੀ ਰਹਿਨੁਮਾਈ ਹੇਠ ਇੱਕ ਮੀਟਿੰਗ ਦਾ ਆਗਾਜ਼ ਕੀਤਾ ਗਿਆ ਸੀ। ਉਸ ਮੀਟਿੰਗ ਦੇ ਵਿੱਚ ਨਿਰਣਾ ਲਿੱਤਾ ਗਿਆ ਸੀ ਕਿ ਜਿਹੜੀ ਆਉਣ ਵਾਲੀ 21 ਤਰੀਕ ਹੈ, ਦਿਨ ਸ਼ੁੱਕਰਵਾਰ ਨੂੰ ਇੱਕ ਵਿਸ਼ਾਲ ਧਰਨਾ ਔਰ ਚੱਕਾ ਜਾਮ, ਭੁੱਖ ਹੜਤਾਲ ਔਰ ਨਾਲ ਦੇ ਨਾਲ ਹੀ ਮਰਨ ਵਰਤ ਦੀ ਜਿਹੜੀ ਕਾਲ ਦਿੱਤੀ ਗਈ ਸੀ, ਉਸ ਕਾਲ ਨੂੰ ਅੱਜ ਬਰਖਾਸਤ ਕੀਤਾ ਗਿਆ ਹੈ, ਕਿਉਂਕਿ ਉਹ ਪ੍ਰਸ਼ਾਸਨ ਦੀ ਜੋ ਅੱਜ ਮੀਟਿੰਗ ਹੋਈ ਹੈ, ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਕਿ ਜਿਹੜੇ 8 ਦਿਨਾਂ ਤੱਕ ਤੁਹਾਡੇ ਜਿਹੜੇ ਮਸਲੇ ਨੇ ਇਹ ਪੂਰੇ ਕੀਤੇ ਜਾਣਗੇ ਔਰ ਆਉਣ ਵਾਲੇ ਟਾਈਮ 'ਚ 8 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਸੀਐਮ ਭਗਵੰਤ ਮਾਨ ਜੀ ਦੇ ਨਾਲ ਮੁਲਾਕਾਤ ਕਰਵਾਈ ਜਾਊਗੀ। ਜਿਹੜੀਆਂ ਕਿ ਤੁਹਾਡੀਆਂ ਮੰਗਾਂ ਨੇ, ਉਹ ਪੂਰੀਆਂ ਕੀਤੀਆਂ ਜਾਣਗੀਆਂ। ਜੇਕਰ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤ ਨਾਥ ਜੀ ਦੀ ਰਹਿਨੁਮਾਈ ਹੇਠ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਕਿ ਐਤਕੀਂ ਤਾਂ ਅੰਮ੍ਰਿਤਸਰ ਬੰਦ ਦੀ ਕਾਲ ਸੀ, ਭੰਡਾਰੀ ਪੁਲ ਦੀ ਕਾਲ ਸੀ, ਉਸ ਤੋਂ ਬਾਅਦ 8 ਦਿਨਾਂ ਬਾਅਦ ਪੂਰੇ ਪੰਜਾਬ 'ਚ ਬੰਦ ਦੀ ਕਾਲ ਦਿੱਤੀ ਜਾਏਗੀ। ਜਗ੍ਹਾ ਜਗ੍ਹਾ ਤੇ ਤੁਹਾਨੂੰ ਭੁੱਖ ਹੜਤਾਲ ਕਰਦੇ ਸੇਵਾਦਾਰ ਮਿਲਣਗੇ। ਇੰਨਾ ਹੀ ਕਹਿੰਦੇ ਹੋਏ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪਹਿਲਾਂ ਤੇ ਸਾਰਿਆਂ ਨੂੰ ਜੈ ਵਾਲਮੀਕ ਜੀ। ਮੈਂ ਕਰਨ ਵੇਰਕਾ ਜੀ, ਜੋ ਕਿ ਸਤਿਗੁਰੂ ਮਲਕੀਤ ਨਾਥ ਜੀ ਵੱਲੋਂ ਕੱਲ ਭੰਡਾਰੀ ਪੁਲ ਦੇ ਉੱਤੇ ਧਰਨੇ ਦੀ ਕਾਲ ਦਿੱਤੀ ਗਈ ਸੀ, ਜੋ ਕਿ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਵਾਇਆ ਗਿਆ ਵਾ, ਜੋ ਮੰਗਾਂ ਦਿੱਤੀਆਂ ਗਈਆਂ ਨੇ ਉਹ ਜਲਦ ਤੋਂ ਜਲਦ ਪੂਰੀਆਂ ਕੀਤੀਆਂ ਜਾਣਗੀਆਂ। 8 ਦਿਨਾਂ ਦਾ ਟਾਈਮ ਦਿੱਤਾ ਵਾ, ਜੇ ਮੰਗਾਂ ਪੂਰੀਆਂ ਕਰਦੇ ਆ ਤੇ ਇਹ ਜੋ ਧਰਨਾ ਵਾ ਇਹ ਨਹੀਂ ਦਿੱਤਾ ਜਾਏਗਾ। ਸਾਰਿਆਂ ਨੂੰ ਜੈ ਵਾਲਮੀਕੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।